ਜਿਹੜੇ ਬੰਦੇ ਕਹਿੰਦੇ ਨਾ ਅਸੀਂ ਤਰਕ ਨਾਲ ਗੱਲ ਕਰਦੇ ਆਂ, ਤਰਕਵਾਦੀ ਆਂ, ਤਰਕ ਤੋਂ ਬਿਨਾਂ ਅੱਗੇ ਨਹੀਂ ਵਧਿਆ ਜਾ ਸਕਦਾ। ਬਾਬੇ ਨਾਨਕ ਨੇ ਵੀ ਤਰਕ ਕੀਤੀ, ਗੁਰੂ ਸਾਹਿਬ ਨੇ ਤਰਕ ਕਰਨਾ ਸਿਖਾਇਆ, ਕਿੰਤੂ ਪਰੰਤੂ, ਪਖੰਡਵਾਦ ਨੂੰ ਕੱਟਣਾ ਸਿਖਾਇਆ। ਉਹਨਾਂ ਦੇ ਲਈ ਨੀਲੇ ਬਾਣੇ ਪਾਓ, 3-3 ਫੁੱਟੀਆਂ ਤੇਗਾਂ ਧਾਰਨ ਕਰੋ, ਠੀਕ ਆ। ਤੇ ਵਿੱਚ ਰਹਿ ਗਈ ਗੱਲ, ਜਿਹੜੇ ਜਿੰਨੇ ਵੀ ਤਰਕਵਾਦੀ ਇਹ ਬੰਦੇ, ਤਕਰੀਬਨ ਮੈਂ ਕਹਿੰਦਾ 100 ਦੇ ਵਿੱਚੋਂ 80-90% ਬੰਦੇ ਮੀਟ ਖਾਂਦੇ ਹੋਣੇ ਇਹ ਤਰਕ ਵਾਲੇ। ਸ਼ਰਧਾਵਾਨ ਵੀ ਖਾਂਦੇ ਆ ਉੱਦਾਂ, ਪਰ ਜਿਹੜੇ ਤਰਕ ਵਾਲੇ ਆ ਉਹ ਤੇ ਜ਼ਿਆਦਾ ਖਾਂਦੇ। ਉਹਨਾਂ ਨੂੰ ਪਤਾ ਵਾ ਵੀ ਜੀਵਤ ਜਿਹੜਾ ਹੈਗਾ ਹਰੇਕ ਚੀਜ਼ ਦੇ ਵਿੱਚ ਆ ਤੇ ਮੀਟ ਖਾਣ ਦੇ ਨਾਲ ਕੋਈ ਪਾਪ ਨਹੀਂ ਹੁੰਦਾ। ਬਾਣੇ ਪਾਓ, 3-3 ਫੁੱਟੀਆਂ ਤੇਗਾਂ ਰੱਖੋ। ਜਿਹੜਾ ਬੰਦਾ ਹਥਿਆਰ ਰੱਖ ਸਕਦਾ, ਵੈਪਨ, ਲਾਇਸੈਂਸ ਬਣਾਓ, ਆਪਣੇ ਲਾਇਸੈਂਸ ਬਣਾ ਕੇ ਹਥਿਆਰ ਰੱਖੋ। ਮੈਂ ਨਹੀਂ ਕਹਿੰਦਾ ਵੀ ਵਧੀਆ ਤੋਂ ਵਧੀਆ ਰੱਖੋ, ਮਾੜੇ ਤੋਂ ਮਾੜਾ ਹੀ ਰੱਖ ਲਓ। ਹਥਿਆਰ ਰੱਖੋ ਕੋਲ, ਫੇਰ ਤੁਸੀਂ ਗੱਲ ਕਰੋ। ਤੇ ਜੇ ਹੁਣ ਤੁਸੀਂ ਗੱਲ ਕਰਨੀ ਆ ਵੀ ਕੱਲੀ ਵੀ ਸੱਚਾਈ ਦੀ ਜੀ, ਤਰਕ ਦੀ, ਫੇਰ ਤੁਹਾਡੇ ਪੈਣੀ ਆ ਕੋਟੀ। ਤੇ ਦੂਸਰੀ ਗੱਲ ਆ, ਬਾਣੇ ਪਾਓ, ਬੱਕਰੇ ਝਟਕਾਓ। ਹਫ਼ਤੇ 'ਚ ਇੱਕ ਬੱਕਰਾ ਤਾਂ ਝਟਕਾਇਆ ਹੋਣਾ ਹੀ ਚਾਹੀਦਾ। ਬੱਕਰੇ ਝਟਕਾਓ, ਜਦੋਂ ਵੀ ਟਾਈਮ ਲੱਗਦਾ, ਸ਼ਰੇਆਮ ਖਾਓ ਤੇ ਸੁੱਖਾ ਪੀਓ, ਠੀਕ ਹੈ। ਮੈਂ ਸੁੱਖੇ ਦਾ ਵਿਰੋਧੀ ਇਸ ਕਰਕੇ ਨਹੀਂ ਹੈ, ਜਿਹੜੇ ਬੰਦੇ ਚਿੱਟਾ ਲਾ ਲਾ ਕੇ ਜਿਹੜਾ ਹੈਗਾ ਵੀ ਸਿੱਖੀ ਦਾ ਪ੍ਰਚਾਰ ਕਰਦੇ ਆ, ਡਰੱਗ ਲੈ ਲੈ ਕੇ ਸਿੱਖੀ ਦਾ ਪ੍ਰਚਾਰ ਕਰਦੇ ਆ, ਤਾਂ ਤੁਹਾਡੇ ਪੈਂਦੇ ਆ ਗਲ। ਜਦੋਂ ਸਮਾਂ ਆਊਗਾ, ਕੋਈ ਗੱਲ ਨਹੀਂ, ਸੁੱਖਾ ਛੱਡਣਾ ਹੋਊਗਾ, ਛੱਡ ਦਿਆਂਗੇ। ਅੱਜ ਦਾ ਟਾਈਮ ਹੈਗਾ, ਬੱਕਰੇ ਖਾਓ, ਆਪਣਾ ਸਰੀਰ ਤਕੜਾ ਕਰੋ, ਮਿਹਨਤਾਂ ਕਰੋ, ਸੁੱਖਾ ਪੀਓ, ਦੇਗਾਂ ਛਕੋ। ਛਕ ਕੇ ਜੇ ਕੋਈ ਬੰਦਾ ਤੁਹਾਡੇ ਤੇ ਚੜ੍ਹ ਕੇ ਆਉਂਦਾ ਆ, ਛਿੱਲ ਦੋ ਬਸ। ਤੁਹਾਡੇ ਜੁੱਤੀਆਂ ਤਾਂ ਹੀ ਪੈਂਦੀਆਂ, ਤੁਸੀਂ ਨਿਹੰਗਾਂ ਸਿੰਘਾਂ ਦੇ ਵਿਰੋਧੀ ਆ। ਇਸ ਗੱਲੋਂ ਮੈਂ ਨਿਹੰਗਾਂ ਸਿੰਘਾਂ ਦੇ ਹੱਕ ਦੇ ਵਿੱਚ ਆ। ਬੱਕਰੇ ਛਕੋ, ਸੁੱਖਾ ਪੀਓ। ਜਿਹੜਾ ਚੜ੍ਹ ਕੇ ਆਉਂਦਾ ਤੁਹਾਡੇ ਤੇ, ਤੰਗ ਕਰਦਾ ਤੁਹਾਨੂੰ, ਦੋ ਚਾਰ ਜਣੇ ਜਿਹੜੇ ਆਉਂਦੇ ਆ, ਬਸ ਭੜਕਾ ਦਿਓ। ਜਿਹੜਾ ਬੱਕਰਾ ਝਟਕਾਉਣਾ ਵਾ, ਉਹਨੂੰ ਤੁਸੀਂ ਇਸ ਤਰੀਕੇ ਨਾਲ ਲਓ, ਉਹ ਹੈਗੀ ਸਾਡੀ ਪ੍ਰੈਕਟਿਸ। ਅਸੀਂ ਹੈਗੇ ਆ ਅਕਾਲ ਪੁਰਖ ਦੀ ਫੌਜ। ਅੱਜ ਦੇ ਟਾਈਮ ਦੇ ਵਿੱਚ ਜੰਗਾਂ ਤਾਂ ਲੱਗਦੀਆਂ ਹੀ ਨਹੀਂ, ਨਾ ਆਪਾਂ ਲੜ ਸਕਦੇ ਕਿਸੇ ਨਾਲ, ਕਿਸੇ ਨੂੰ ਵੱਢਾਂ ਟੁੱਕਾਂਗੇ, ਗੈਰ ਕਾਨੂੰਨੀ ਹੈ, ਨਾ ਸਾਡੇ ਨਾਲ ਕੋਈ ਇਦਾਂ ਦਾ ਕੋਈ ਜ਼ੁਲਮ ਹੋ ਰਿਹਾ। ਪਰ ਜਿਹੜਾ ਕੋਈ ਤੁਹਾਡੇ ਤੇ ਚੜ੍ਹ ਕੇ ਆਉਂਦਾ ਆ, ਆਪਣੇ ਸੈਲਫ ਡਿਫੈਂਸ ਦੇ ਲਈ ਹਥਿਆਰ ਰੱਖਣਾ, ਕੋਈ ਬੰਦਾ ਤੁਹਾਡੇ ਤੇ ਅਟੈਕ ਕਰਦਾ ਵਾ, ਉਹਦੇ ਵਿਰੋਧ ਦੇ ਵਿੱਚ ਸ਼ਸਤਰ ਵਰਤਣਾ, ਇਹਨੂੰ ਕਾਨੂੰਨੀ ਤੌਰ ਤੇ ਵੀ ਜੁਰਮ ਨਹੀਂ ਮੰਨਿਆ ਜਾਂਦਾ।
ਜਿਹੜਾ ਬੰਦਾ ਸੱਚ ਦੀ ਗੱਲ ਕਰਨਾ ਚਾਹੁੰਦਾ, ਤਰਕ ਦੀ ਗੱਲ ਕਰਨਾ ਚਾਹੁੰਦਾ, ਬੋਲਣਾ ਚਾਹੁੰਦਾ, ਜੇ ਹਥਿਆਰ ਉਹਦੇ ਕੋਲ ਨਹੀਂ ਹੈਗੇ, ਸ਼ਸਤਰਧਾਰੀ ਉਹ ਨਹੀਂ ਹੈਗਾ, ਬਾਣੀ ਬਾਣੇ ਦਾ ਧਾਰਨੀ ਹੋਵੇ, ਉਹ 'ਚ ਸਹਿਜ ਅਵਸਥਾ ਹੋਵੇ, ਹਥਿਆਰ ਵੀ ਅਕਲ ਨਾਲ ਹੀ ਰੱਖੇ ਜਾਂਦੇ ਆ। ਤੇ ਜੇ ਕੋਈ ਆ ਕੇ ਤੁਹਾਡੇ ਤੇ ਅਟੈਕ ਕਰਦਾ, ਕੋਈ ਤੰਗ ਕਰਦਾ ਵਾ, ਬਸ ਚੱਕ ਦੋ ਕੰਮ ਨੂੰ। ਤੇ ਜੇ ਤੁਸੀਂ ਕਹੋਗੇ ਵੀ ਹਾਂ ਵੀ ਨਹੀਂ ਜੀ, ਨਹੀਂ ਜੀ, ਅਸੀਂ ਜੀ ਏਦਾਂ ਨਹੀਂ ਜੀ, ਉਹ ਜੀ ਉਹ ਹੋ ਗਿਆ ਜੀ, ਗਲਤੀ ਹੋ ਗਈ, ਉਹ ਫੇਰ ਨਹੀਂ ਇਹ ਤੇ ਕੰਮ ਸੂਤ ਆਉਣਾ ਹੈ। ਕਿਸੇ ਤੇ ਵਾਰ ਨਹੀਂ ਕਰਨਾ, ਧੱਕਾ ਨਹੀਂ ਕਰਨਾ ਕਿਸੇ ਨਾਲ। ਜਿਹੜਾ ਕੋਈ ਤੁਹਾਡੇ ਤੇ ਧੱਕਾ ਕਰਦਾ, ਚੜ੍ਹ ਕੇ ਆਉਂਦਾ ਆ, ਬਸ ਉਹ ਬੱਕਰਿਆਂ ਦੀ ਜਿਹੜੀ ਆ, ਬੱਕਰੇ ਵੱਢਣੇ, ਉਹ ਪ੍ਰੈਕਟਿਸ ਹੀ ਕਰਨੀ ਹੈ ਖਾਲਸੇ ਨੇ ਵੀ ਏਦਾਂ ਵੱਢਾਂਗੇ ਅਸੀਂ। ਬਾਕੀ ਰਹਿ ਗਈ ਗੱਲ ਆ ਹਿੰਦੂਆਂ ਦੀ, ਜਿਹੜੀ ਗੱਲ ਕਰਦੇ ਵੀ ਹਾਂ ਵੀ ਭਾਈ ਤੁਸੀਂ ਕੇਸਾਧਾਰੀ ਹਿੰਦੂ ਜਾਂ ਵੀ ਜਿਹੜੇ ਹਿੰਦੂ ਵੀ ਕਹਿੰਦੇ ਆ ਵੀ ਤੁਸੀਂ ਹਿੰਦੂ ਹੀ ਆ, ਤੁਸੀਂ ਬੱਕਰੇ ਖਾਣਾ ਸ਼ੁਰੂ ਕਰ ਦਿਓ, ਤੁਹਾਨੂੰ ਕਹਿਣ ਦੀ ਲੋੜ ਹੀ ਨਹੀਂ। ਹਿੰਦੂ ਤਾਂ ਜਿਹੜੇ ਹੈਗੇ ਆ, ਉਹ ਤਾਂ ਮੀਟ ਦੇ ਵਿਰੋਧੀ ਆ, ਪੰਡਤ ਤਾਂ ਮੀਟ ਦਾ ਵਿਰੋਧੀ ਆ। ਤੁਸੀਂ ਛਕੋ ਬੱਕਰੇ, ਸ਼ਰੇਆਮ ਛਕੋ, ਸੁੱਖਾ ਪੀਓ। ਜਿਹੜਾ ਆਉਂਦਾ ਨਾ ਪੰਗਾ ਲੈਣ, ਚਾਰ ਬੰਦੇ ਇਕੱਠੇ ਹੋ ਕੇ ਆਉਂਦੇ ਆ ਵੀ ਹਾਂ ਭਾਈ ਵੀ ਤੈਨੂੰ ਸੋਧਾ ਲਾਉਣਾ, ਐਨ ਛਿੱਲ ਕੇ ਤੋਰੋ, ਫੇਰ ਪਤਾ ਲੱਗੂਗਾ ਅਗਲਿਆਂ ਨੂੰ ਭਾਈ ਵੀ ਤੁਹਾਡੇ 'ਚ ਦਮ ਹੈਗਾ। ਨਿਹੰਗਾਂ ਸਿੰਘਾਂ ਦਾ ਸਾਰੇ ਉੱਤੋਂ ਉੱਤੋਂ ਵਿਰੋਧ ਕਰਦੇ ਆ, ਕਦੇ ਦੇਖਿਆ ਵੀ ਕਿਸੇ ਨੇ? ਹਾਂ, ਉਹ ਆਪਸ ਦੇ ਵਿੱਚ ਕੋਈ ਰੌਲਾ ਹੋ ਜਾਵੇ, ਗੱਲ ਵੱਖਰੀ ਹੈ, ਵੀ ਨਿਹੰਗਾਂ ਸਿੰਘਾਂ ਨੂੰ ਕਿਸੇ ਨੇ ਕਿਹਾ ਹੋਵੇ ਵੀ ਅਸੀਂ ਸੋਧਾ ਲਾਉਣਾ ਆਉਣਾ ਤੁਹਾਡਾ? ਉਹ ਪਤਾ ਨਹੀਂ ਹੈ ਵੀ ਉਹ ਭਾਈ ਉਹਨਾਂ ਦਾ ਸ਼ਸਤਰ ਵਿੱਦਿਆ ਉਹਨਾਂ ਕੋਲ ਆ, ਹਥਿਆਰ ਉਹਨਾਂ ਨੇ ਸਾਰੇ ਰੱਖੇ, ਅਗਲੇ ਕਾਂ ਮਾਰ ਕੇ ਟੰਗ ਦਿੰਦੇ ਆ। ਤੇ ਜੇ ਤੁਸੀਂ ਸੱਚ ਦੀ ਗੱਲ ਕਰਨੀ ਆ, ਖਾਲਸੇ ਦਾ ਵਿਰੋਧ ਕਰਨਾ ਆ, ਬੱਕਰਿਆਂ ਦਾ ਵਿਰੋਧ ਕਰਨਾ, ਤੁਸੀਂ ਸੁੱਖੇ ਦਾ ਵਿਰੋਧ ਕਰਨਾ, ਫਿਰ ਜਿਹੜੀ ਕੁੱਟ ਖਾਣੀ ਖਾਈ ਜਾਓ। 84 ਦੇ ਵਿੱਚ ਜੋ ਹੋਇਆ, ਉਸ ਤੋਂ ਬਾਅਦ ਹੋਇਆ ਨਾ, ਤੁਸੀਂ ਕਹਿੰਦੇ ਵੀ ਗਲਾਂ 'ਚ ਟਾਇਰ ਪਾਤੇ ਸਾਡੀਆਂ ਮਾਵਾਂ ਭੈਣਾਂ ਨਾਲ, ਧੀਆਂ ਨਾਲ, ਏਦਾਂ ਹੋਇਆ, ਉਹ ਹੋਇਆ। ਉਹ ਤਾਂ ਹੀ ਹੋਇਆ, ਤੁਸੀਂ ਗੁਰੂ ਦੀ ਸਿੱਖੀ ਨਾਲੋਂ ਟੁੱਟੇ ਸੀ। ਬਾਣੀ ਬਾਣੇ ਦੇ ਧਾਰਨੀ ਨਹੀਂ ਸੀ ਤੁਸੀਂ, ਸ਼ਸਤਰਧਾਰੀ ਨਹੀਂ ਸੀ। 3-3 ਫੁੱਟੀਆਂ ਤੁਹਾਡੇ ਕੋਲ ਤੇਗਾਂ ਹੁੰਦੀਆਂ, ਸ਼ਸਤਰਧਾਰੀ ਤੁਸੀਂ ਹੁੰਦੇ, ਤੁਹਾਡੇ ਨਾਲ ਧੱਕਾ ਕੌਣ ਕਰ ਜਾਂਦਾ? ਹੁਣ ਵੀ ਸਮੇਂ ਦਾ ਕੁਝ ਨਹੀਂ ਪਤਾ ਕਦੋਂ ਖਰਾਬ ਹੋ ਜਾਵੇ, ਇਹ ਬੰਦੇ ਕੁਝ ਗਲਤੀ ਕਰਨ, ਕੋਈ ਨਾ ਕੋਈ ਪੰਗਾ ਲੈ ਲੈਣ ਤੇ ਮੁੜ ਕੇ ਫੇਰ ਉਦਾਂ ਦਾ ਮਾਹੌਲ ਹੋ ਜਾਵੇ। ਬਚਣਾ ਉਹੀ ਆ ਜਿਹੜਾ ਸ਼ਸਤਰਧਾਰੀ ਆ। ਹਥਿਆਰ ਰੱਖੋ, ਲਾਇਸੈਂਸ ਬਣਾਓ ਆਪਣੇ ਸੈਲਫ ਡਿਫੈਂਸ ਦੇ ਲਈ, ਠੀਕ ਹੈ, 3-3 ਫੁੱਟੀਆਂ ਤੇਗਾਂ ਰੱਖੋ, ਉਹੀ ਤੁਹਾਡੀ ਸੇਫਟੀ ਕਰ ਸਕਦੀਆਂ। ਤੇ ਜੇ ਤੁਸੀਂ ਇਸ ਚੀਜ਼ ਨੂੰ ਨਹੀਂ ਕਹਿਣਾ ਵੀ ਹਾਂ ਨਹੀਂ ਭਾਈ ਵੀ ਅਸੀਂ ਮੀਟ ਵੀ ਨਹੀਂ ਖਾਣਾ, ਅਸੀਂ ਸੁੱਖੇ ਦੇ ਵੀ ਵਿਰੋਧੀ ਆ, ਅਸੀਂ ਤਰਕ ਕਰਨੀ ਆ ਜੀ, ਤਰਕ ਨਾਲ ਗੱਲ ਕਰਾਂਗੇ, ਫੇਰ ਤੁਹਾਡੇ ਕੁੱਟ ਪੈਣੀ ਹੀ ਪੈਣੀ ਆ, ਫੇਰ ਖਾਈ ਜਾਓ। ਇਹ ਇਸ ਗੱਲੋਂ ਮੇਰਾ ਜਿਹੜਾ ਹੈਗਾ ਦੂਸਰਿਆਂ ਨਾਲ ਥੋੜ੍ਹਾ ਮੇਰਾ ਵਖਰੇਵਾਂ ਆ। ਦੂਸਰੇ ਬੰਦੇ ਕਹਿੰਦੇ ਤਰਕ ਕਰੋ ਜੀ, ਸਿਆਣਪ ਚਾਹੀਦੀ ਆ ਬੰਦੇ ਦੇ ਵਿੱਚ, ਪਰ ਇੰਨੀ ਵੀ ਨਹੀਂ ਚਾਹੀਦੀ ਵੀ ਜੇ ਕੋਈ ਚੜ੍ਹ ਕੇ ਆਵੇ ਤੇ ਤੁਸੀਂ ਜਿਹੜਾ ਹੈਗਾ ਵੀ ਭਾਈ ਕੁੱਟ ਖਾ ਲਓ।
ਜੇ ਕੋਈ ਚੜ੍ਹ ਕੇ ਆਉਂਦਾ ਬਸ ਅਗਲੇ, ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨਾ, ਇੱਕ ਝਟਕਾ ਹੀ ਹੁੰਦਾ। ਮੰਨ ਲਓ ਕੋਈ ਬੰਦਾ ਤੁਹਾਡੇ ਤੇ ਚੜ੍ਹ ਕੇ ਆਇਆ, ਇੱਕ ਵਾਰੀ ਤੁਸੀਂ ਉਹਨੂੰ ਠੋਕ ਕੇ ਤੋਰਿਆ ਨਾ, ਦੂਜੀ ਵਾਰੀ ਨਹੀਂ ਆਉਂਦਾ। ਜਦੋਂ ਤੁਸੀਂ ਇੱਕ ਵਾਰੀ ਉਹਨਾਂ ਦਾ ਦਬਾਅ ਕਬੂਲ ਕਰ ਲਿਆ ਨਾ, ਇੱਕ ਵਾਰੀ ਝੁਕ ਗਏ, ਫਿਰ ਉਹ ਅਗਲੇ ਵਾਰ-ਵਾਰ ਆਉਂਦੇ ਆ। ਮੇਰਾ ਕਈਆਂ ਨੂੰ ਲੱਗਦਾ ਰਹਿੰਦਾ, ਹਾਂ ਇਦਾਂ ਜੀ, ਉਹ ਤੂੰ ਉਹਦਾ ਚੇਲਾ ਜੀ, ਉਹ ਉਹਦਾ ਚੇਲਾ। ਮੇਰੇ ਤੇ ਕੋਈ ਚੜ੍ਹ ਕੇ ਆਊਗਾ, ਮੇਰੇ ਤੇ ਕੋਈ ਹਮਲਾ ਕਰੂਗਾ ਨਾ, ਫੇਰ ਮੈਂ ਦੱਸੂਗਾ ਤੁਹਾਨੂੰ ਕਿੱਦਾਂ, ਮਤਲਬ ਖਾਲਸਾ ਕਿੱਦਾਂ ਦਾ ਹੁੰਦਾ। ਇਹਦਾ ਇਹ ਮਤਲਬ ਨਹੀਂ ਜੇ ਅਸੀਂ ਕਿਸੇ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਨਹੀਂ ਕੱਢਦੇ ਹੈਗੇ ਜਾਂ ਲੜਾਈ ਦੀਆਂ ਗੱਲਾਂ ਨਹੀਂ ਕਰਦੇ, ਵੀ ਪਿਆਰ ਦੇ ਨਾਲ ਹਨਾ, ਵੀ ਭਾਈ ਪ੍ਰੇਮ ਭਾਵਨਾ ਦੇ ਨਾਲ ਪ੍ਰਚਾਰ ਕਰਨਾ ਚਾਹੀਦਾ, ਲੋਕਾਂ ਦੇ ਵਿੱਚ ਵਿਚਰਨਾ ਚਾਹੀਦਾ, ਤੇ ਅਸੀਂ ਸ਼ਸਤਰਾਂ ਦੇ ਵਿਰੋਧੀ ਆ। ਖਾਲਸੇ ਕੋਲ ਸ਼ਸਤਰ ਹੋਣੇ ਚਾਹੀਦੇ ਆ। ਉਹ ਗੁਰੂ ਸਾਹਿਬ ਦੇ ਪਹਿਲਾਂ ਟਾਈਮਾਂ ਦੇ ਵਿੱਚ ਜਿਹੜੀ ਗਿਆਨ ਖੜਗ ਦੇ ਨਾਲ ਪ੍ਰਚਾਰ ਕਰਨਾ ਸੀ, ਉਹ ਕਰ ਲਿਆ। ਗਿਆਨ ਖੜਗ ਵੀ ਖਾਲਸੇ ਕੋਲ ਚਾਹੀਦੀ ਆ ਤੇ ਬਾਹਰੀ ਖੜਗ ਵੀ ਚਾਹੀਦੀ ਆ। ਅਗਲੇ ਚਿੱਟਾ ਲਾ ਲਾ ਕੇ ਅੰਨ੍ਹੇ ਹੋ ਕੇ ਤੁਹਾਨੂੰ ਆ ਕੇ ਕੁੱਟ ਜਾਂਦੇ, ਧਮਕੀਆਂ ਦਿੰਦੇ ਫਿਰਦੇ। ਤੁਸੀਂ ਸੁੱਖੇ ਦਾ ਵਿਰੋਧ ਕਰੀ ਜਾਓ ਵੀ ਸੁੱਖਾ ਦੇਖੋ ਜੀ, ਉਹ ਜੀ ਭੰਗ ਆ ਜੀ, ਉਹ ਨਸ਼ੇੜੀ ਆ। ਸੁੱਖਾ ਪੀਓ ਰਗੜ ਰਗੜ ਕੇ ਵਧੀਆ ਬਦਾਮਾਂ ਵਾਲਾ, ਐਨ ਪੂਰਾ ਕਾਇਮ ਹੋਵੋ। ਥੋੜ੍ਹਾ ਜਿਹਾ ਅਗਲੇ ਗੜਸ਼ ਰੱਖੋ ਆਪਦੀ, ਦਮਾਲੇ ਬੰਨ੍ਹੋ ਸਿਰਾਂ ਤੇ, ਮਸ਼ਹਿਰੇ ਚੱਕ ਕੇ ਐਨ ਪੂਰਾ ਦਾੜ੍ਹੇ ਰੱਖੋ ਪ੍ਰਕਾਸ਼, ਤੁਹਾਡਾ ਰੋਹਬ ਹੋਵੇ, ਵੈਰੀ ਤੁਹਾਡੇ ਤੋਂ ਕੰਬੇ। ਕੱਲੀ ਤਰਕ ਤੁਰਕ ਜਿਹੜੀ ਹੈਗੀ ਆ, ਉਹਦਾ ਕੋਈ ਫਾਇਦਾ ਨਹੀਂ ਹੈ। ਗੁਰੂ ਸਾਹਿਬ ਨੇ ਤਰਕ ਕੀਤੀ ਆ, ਮੈਂ ਕਹਿੰਦਾ ਹਾਂ ਵੀ ਗੁਰੂ ਸਾਹਿਬ ਨੇ ਤਰਕ ਕਰਨੀ ਸਿਖਾਈ ਹੈ। ਏਦਾਂ ਨਹੀਂ ਗੱਲ ਬਣਨੀ ਕੱਲੀ ਤਰਕ ਨਾਲ। ਸ਼ਸਤਰਧਾਰੀ ਹੋਵੋ, ਚੜ੍ਹਦੀ ਕਲਾ ਵਾਲੇ ਸਿੰਘ ਬਣੋ, ਬਾਣੀ ਪੜ੍ਹਿਆ ਕਰੋ, ਅਰਥਾਂ ਸਹਿਤ ਬਾਣੀ ਪੜ੍ਹੋ।